P B zero ਤਿੰਨ ਕਾਰ ਬਾਜ਼ਾਰ ਵਾਲਿਆਂ ਦਾ ਬਾਈ ਲੰਮੀ ਰੇਸ ਦੇ ਘੋੜਿਆਂ 'ਚ ਨਾਮ ਆਉਂਦਾਗਾ। ਬਹੁਤ ਸੋਹਣੀਆਂ ਗੱਡੀਆਂ ਲਿਆਉਂਦੇ ਆ, ਜਿਹਨਾਂ ਨੂੰ ਰੇਟ ਹੁੰਦੇ ਆ ਬਾਈਆਂ ਦੇ। ਤੇ ਬਾਕੀ ਬਾਈ ਇੰਨਾ ਗਿਫਟ ਤਾਂ ਕੋਈ ਦਿੰਦਾ ਨਹੀਂਗਾ, ਠੀਕ ਹੈ। ਜਿਹੜਾ ਮੰਨ ਲਾ ਗੱਡੀ ਲੈ ਕੇ ਜਾਓ ਇੱਥੋਂ ਆਪਣੀ ਵੀਡੀਓ ਥਰੂ, ਉਹਨਾਂ ਨੂੰ ਇੱਕ ਟੈਂਕੀ ਤੇਲ ਦੀ, ਚਾਹੇ ਡੀਜ਼ਲ ਆ ਚਾਹੇ ਪੈਟਰੋਲ ਆ ਗੱਡੀ ਤੇ, ਇੱਕ ਗਿਫਟ ਆ ਲਿਜਾਣ ਵਾਲੇ ਨੂੰ। ਤੇ ਜਿਹੜਾ ਬਾਈ ਵੀਡੀਓ ਨੂੰ ਦੱਬ ਕੇ ਕਰੂ ਸ਼ੇਅਰ, ਤੇ ਪਹਿਲਾਂ ਮੈਸੇਜ ਆਇਆ ਸੀ ਬਾਈ, ਕਹਿੰਦੇ ਵੀ ਸ਼ੇਅਰ ਕਰਨ ਵਾਲਿਆਂ ਨੂੰ ਕੀ ਗਿਫਟ? ਬਾਈ ਸ਼ੇਅਰ ਕਰਨ ਵਾਲਿਆਂ ਨੂੰ ਵੀ ਗਿਫਟ ਮਿਲੂਗਾ ਇੱਥੇ। ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਆਪਣਾ ਚੈਨਲ Punjab Toor ਤੇ। ਅੱਜ ਆਪਾਂ ਪਹੁੰਚਾਂਗੇ P B zero ਤਿੰਨ ਕਾਰ ਬਾਜ਼ਾਰ Bathinda ਤੇ ਬਾਈ ਹੁਣਾਂ ਨਾਲ ਕਰਾਉਣੇ ਆ ਗੱਲਬਾਤ। ਪਹਿਲਾਂ ਆਪਾਂ ਇਹਨਾਂ ਦੀ ਵੀਡੀਓ ਕਰੀ ਸੀਗੀ, ਠੀਕ ਆ, ਸਟਾਕ ਸਾਰਾ ਚੇਂਜ ਹੋ ਗਿਆ। ਇਹਨਾਂ ਨੇ ਤੇਲ ਦਾ ਇੱਕ ਟੈਂਕ ਫੁੱਲ ਦਿੱਤਾ ਸੀ ਗੱਡੀ ਨਾਲ, ਤੇ ਅੱਜ ਵੀ ਤੁਹਾਡੇ ਵਾਸਤੇ ਗਿਫਟ ਲੈ ਕੇ ਆਏ ਆ ਤੇ ਬਾਈ ਹੁਣਾਂ ਨਾਲ ਕਰਾਉਣੇ ਆ ਗੱਲਬਾਤ, ਠੀਕ ਆ। ਆਜੋ ਬਾਈ ਜੀ।
ਕੀ ਹਾਲ ਹੈ? ਬਹੁਤ ਵਧੀਆ ਸਰ, ਬਹੁਤ ਵਧੀਆ।
ਅੱਛਾ ਬਾਈ, ਗੱਡੀ ਬਾਰੇ ਦਿਓ ਜਾਣਕਾਰੀ ਆ, ਕਿਹੜਾ ਮਾਡਲ?
ਦੋ ਹਜ਼ਾਰ ਪੰਦਰਾਂ ਰਜਿਸਟਰਡ ਸੋਲਾਂ, ਪੰਜਾਬ ਨੰਬਰ ਦੀ ਲੀਵ ਆ ਬਾਈ ਜੀ, ਵਿਦਆਊਟ ਡੱਗੀ ਵਾਲੀ, ਸੈਕੰਡ ਓਨਰ ਆ ਗਈ, Bathinda ਨੰਬਰ ਦੀ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਟਾਇਰਾਂ ਤੇ ਨਿਗਾਹ ਮਰਾ ਦਿਓ ਬਾਈ ਜੀ, ਟਾਇਰ ਬਹੁਤ ਸੋਹਣੇ ਆ ਗੱਡੀ ਦੇ, ਪਝੱਤਰ ਤੋਂ ਅੱਸੀ ਪੈਸੇ ਟਾਇਰਾਂ ਦੀ ਹਾਲਤ ਆ। ਇੰਟੀਰੀਅਰ ਦੀ ਚੈੱਕ ਕਰਾਓ ਵੀ ਗੁਰਪ੍ਰੀਤ ਵੀਰੇ, ਇੰਟੀਰੀਅਰ ਦੀ ਸੀਟ ਕਵਰ, ਇੰਟੀਰੀਅਰ ਵਜੋਂ ਗੱਡੀ ਬਹੁਤ ਸੋਹਣੀ ਸਾਫ਼ ਸੁਥਰੀ ਗੱਡੀ ਆ। ਮੈਟ ਬਹੁਤ ਵਧੀਆ ਲੱਗੇ ਵੀ ਹੈਗੇ, ਮਿਊਜ਼ਿਕ ਸਿਸਟਮ ਪੂਰਾ ਓਕੇ ਹੈਗਾ, ਪੂਰੀ ਗੱਲਬਾਤ ਆ। ਚਾਹੇ ਪੈਟਰੋਲ ਦੀ ਹੈ ਚਾਹੇ ਡੀਜ਼ਲ ਦੀ ਆ, ਇੱਕ ਟੈਂਕੀ ਤੇਲ ਦੀ ਫ੍ਰੀ ਮਿਲੂਗੀ ਦਰਸ਼ਕ ਵੀਰੋ। ਤੇ ਸੰਪਰਕ ਕਰ ਲਓ ਬਾਈ। ਮਗਰਲੇ ਟਾਇਰ ਤੇ ਮਰਾ ਦੀ ਨਿਗਾਹ, ਚਾਰੇ ਟਾਇਰ ਇੱਕੋ ਜਿਹੇ ਹੈਗੇ, ਸੱਤਰ ਤੋਂ ਪਝੱਤਰ ਪੈਸੇ ਟਾਇਰਾਂ ਦੀ ਹਾਲਤ ਆ, ਚਿੱਟਾ ਰੰਗ ਹੈਗਾ। P B zero ਤਿੰਨ Bathinda ਨੰਬਰ ਦੀ ਗੱਡੀ ਹੈਗੀ। ਅੱਛਾ ਬਾਈ ਜੀ, ਰੇਟ ਜੀ?
ਰੇਟ ਬਾਈ ਜੀ ਹੈਗਾ ਇਹਦਾ ਤਿੰਨ ਲੱਖ ਤੇ ਪਚਾਸੀ ਹਜ਼ਾਰ ਰੁਪਏ।
ਤਿੰਨ ਲੱਖ ਤੇ ਪਚਾਸੀ ਹਜ਼ਾਰ ਰੁਪਇਆ ਰੇਟ ਆ, ਨੈਗੋਸ਼ੀਏਬਲ ਰੇਟ ਹੈਗਾ। ਤੇ ਜਿਹੜਾ ਆਪਣੀ ਵੀਡੀਓ ਥਰੂ ਆਉਂਦਾ ਹੈਗਾ ਦਰਸ਼ਕ ਵੀਰੋ, ਉਹਨਾਂ ਦਾ ਕੀ ਮਾਨਤਾਨ ਹੋ ਜੂ ਬਾਈ ਹੋਰ?
ਇਹਦੇ 'ਚ ਬਾਈ ਜੀ ਗਿਫਟ ਮਿਲੂਗਾ ਬਾਈਆਂ ਨੂੰ, ਟੈਂਕੀ ਤੇਲ ਦੀ ਭਰਾ ਕੇ ਦੇਵਾਂਗੇ ਜੀ, ਇੱਕ ਤੇਲ ਦੀ ਭਰਾ ਕੇ ਦੇਵਾਂਗੇ।
ਇੱਕ ਗਿਫਟ, ਇੱਕ ਟੈਂਕੀ ਤੇਲ ਦੀ, ਠੀਕ ਆ, ਜਿਹੜਾ ਆਪਣੀ ਵੀਡੀਓ ਥਰੂ ਆਉਂਦਾ।
ਵੀਡੀਓ ਦੇਖ ਕੇ ਆਓ।
ਠੀਕ ਆ ਬਾਈ ਜੀ। ਇਸ ਤੋਂ ਬਾਅਦ ਆ ਗਈ ਬਾਈ ਸਵਿਫਟ, ਇਹ ਕਿਹੜਾ ਮਾਡਲ ਹੈ ਜੀ?
ਸਵਿਫਟ ਡਿਜ਼ਾਇਰ ਆ ਜੀ, ਦੋ ਹਾਂ ਦੋ ਹਜ਼ਾਰ ਸਤਾਰਾਂ ਮਾਡਲ ਆ, ਥਰਡ ਓਨਰ ਦੀ ਕਾਰ ਆ, ਟਾਇਰ ਵਾਲੇ ਜਮਾਂ ਨਵੇਂ ਲੱਗੇ ਆ।
ਡਿਜ਼ਾਇਰ, ਠੀਕ ਆ ਜੀ। ਟਾਇਰਾਂ ਤੇ ਬਈ ਲਾਇਆ ਤੇ ਨਿਗਾਹ ਮਰਾ ਦੇ,
ਇੰਟੀਰੀਅਰ ਬਾਈ ਜੀ ਕਾਰ ਬਹੁਤ ਨਵੀਂ ਆ, ਇੰਜਨ ਗੇਅਰ ਦੀ ਜ਼ਿੰਮੇਵਾਰੀ ਆ।
ਜ਼ਿੰਮੇਵਾਰੀ ਫੁੱਲ ਬੜਾ ਫੁੱਲ ਓਕੇ ਆ ਗੱਡੀ। ਇੰਟੀਰੀਅਰ ਤੇ ਬਾਈ ਨਿਗਾਹ ਮਰਾ ਦੇ, ਬਹੁਤ ਸੋਹਣੀ ਸਾਫ ਸੁਥਰੀ, ਇੰਟੀਰੀਅਰ ਬਹੁਤ ਸੋਹਣਾ ਬਲੈਕ ਕਲਰ ਦਾ, ਤੇ ਸੀਟ ਕਵਰ ਸੋਹਣੇ ਗੱਡੀ ਦੇ ਵਿੱਚ ਪਏ, ਮਿਊਜ਼ਿਕ ਸਿਸਟਮ ਓਕੇ ਆ ਬਈ, ਇੱਕਦਮ ਪੂਰਾ ਵਧੀਆ। ਤੇ ਬਾਈ ਹੁਣ ਦੀ ਪਹਿਲਾਂ ਵੀਡੀਓ ਕਰਕੇ ਗਏ ਸੀ ਬਾਈ, ਬਹੁਤ ਦਰਸ਼ਕ ਵੀਰਾਂ ਨੂੰ ਪਿਆਰ ਮਿਲਿਆ ਹੈਗਾ, ਧੰਨਵਾਦ ਵੀਰੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਰੰਗ ਪੇਂਟ ਦੀ ਓਰੀਜਨਲ ਆ ਬਾਈ, ਬੈਕ ਸਾਈਡ ਦਿਖਾ ਦੇ ਵੀ, ਨਿਗਾਹ ਮਰਾ ਦੇ ਗੱਡੀ ਤੇ, ਟਾਇਰ ਵਾਲਾ ਓਕੇ ਹੈਗੇ। ਤੇ ਕਿਹੜਾ ਮਾਡਲ ਦੱਸਿਆ ਸੀ ਬਾਈ ਜੀ?
ਦੋ ਹਜ਼ਾਰ ਸਤਾਰਾਂ ਮਾਡਲ ਆ ਸਰ,
ਦੋ ਹਜ਼ਾਰ ਸਤਾਰਾਂ ਮਾਡਲ, ਤੀਜੇ ਓਨਰ, ਠੀਕ ਹੈ ਜੀ।
ਓਨਰ ਤੀਜੇ ਨਾਮ ਦੀ ਆ। ਕਾਰ ਦੀ ਡਿਮਾਂਡ ਹੈਗੀ ਪੰਜ ਲੱਖ ਰੁਪਏ।
ਪੰਜ ਲੱਖ ਰੁਪਈਆ ਡਿਮਾਂਡ ਆ ਦਰਸ਼ਕ ਵੀਰੋ, ਠੀਕ ਆ ਬਾਈ ਜੀ। ਇਹ ਦੂਆ ਆ ਗਈ ਵੀਰੇ ਸਵਿਫਟ।
ਸਵਿਫਟ ਦੋ ਹਜ਼ਾਰ ਤੇਰਾਂ ਮਾਡਲ ਆ ਜੀ,
ਸਵਿਫਟ ਦੇ ਟਾਇਰ ਤੇ ਲਾਇਆ ਤੇ ਬਾਈ ਨਿਗਾਹ ਮਰਾ ਦਿਓ, ਟਾਇਰ ਵੀਲ ਕੱਪ ਚੜੇ ਹੋਏ ਹੈਗੇ, ਬਹੁਤ ਸੋਹਣੀ ਆ, ਚਿੱਟਾ ਰੰਗ ਆ।
ਦੋ ਹਜ਼ਾਰ
P B zero ਤਿੰਨ Bathinda ਨੰਬਰ ਆ, ਲੋਕਲ ਜ਼ੀਰੋ ਦੋ ਸੌ ਛੱਬੀ। ਤੇ ਇੰਟੀਰੀਅਰ ਤੇ ਤੇ ਸੀਟ ਕਵਰਾਂ ਤੇ ਮਰਾਉਣੇ ਆ ਨਿਗਾਹ। ਹਾਂਜੀ ਬਾਈ ਜੀ, ਸੀਟ ਕਵਰ ਬਹੁਤ ਸੋਹਣੇ ਆ ਗੱਡੀ ਦੇ। ਮੈਟਾਂ ਦੇ ਬਾਈ ਜ਼ਰੂਰ ਨਿਗਾਹ ਮਾਰਦੀ, ਮੈਟ ਬਹੁਤ ਵਧੀਆ ਹੈਗੇ। ਟੱਚ ਸਕਰੀਨ ਵਾਲਾ ਮਿਊਜ਼ਿਕ ਸਿਸਟਮ ਲੱਗਿਆ ਵਾਗਾ, ਬਹੁਤ ਵਧੀਆ, ਤੇ ਬਹੁਤ ਵਧੀਆ ਸੀਟ ਕਵਰ ਆ ਗੱਡੀ ਦੇ ਵਿੱਚ, ਮੈਟ ਬਹੁਤ ਸੋਹਣੇ ਹੈਗੇ, ਚਿੱਟਾ ਰੰਗ ਆ, ਓਰੀਜਨਲ ਗੱਡੀ ਆ। ਟਾਇਰਾਂ ਦੀ ਜੇ ਆਪਾਂ ਗੱਲ ਕਰੀਏ ਦਰਸ਼ਕ ਵੀਰੋ, ਟਾਇਰ ਬਾਈ ਜੀ ਕਿੰਨੇ ਕੁ ਪੈਸੇ ਆ?
ਪਚਾਨਵੇਂ ਪੈਸੇ ਟਾਇਰ ਆ ਜੀ, ਬਿੱਲ ਬਾਈਆਂ ਦਾ ਨਾਲ ਮਿਲੂਗਾ ਟਾਇਰਾਂ ਦਾ।
ਪਚਾਨਵੇਂ ਪੈਸੇ ਟਾਇਰ ਆ ਬਾਈ। ਓਕੇ ਜੀ।
ਹਾਂ,
ਮੰਨ ਲਾ ਵੀ ਗੱਡੀ ਕੋਈ ਐਕਸੀਡੈਂਟ ਵਗੈਰਾ ਤਾਂ ਨਹੀਂ?
ਐਕਸੀਡੈਂਟ ਦੀ ਸਾਰੀ ਉਮਰ ਦੀ ਗਾਰੰਟੀ ਹੈ ਜੀ।
ਠੀਕ ਹੈ ਜੀ।
ਫਰੰਟ ਸ਼ੀਸ਼ਾ ਦਾ ਨਾਲ ਦਾ ਪੀਸ ਕੋਈ ਚੇਂਜ ਨਹੀਂ ਕਰਦਾ।
ਓਕੇ ਸਰ, ਤੇ
ਹਾਂ, ਦੋ ਹਜ਼ਾਰ ਤੇਰਾਂ model, second owner, Bathinda number, ਡੀਜ਼ਲ ਦੀ ਕਾਰ ਆ ਜੀ, ਸਵਾ ਤਿੰਨ ਲੱਖ ਰੁਪਏ ਦੀ ਡਿਮਾਂਡ।
diesel ਦੀ ਹੈ ਜੀ? ਸਵਾ ਤਿੰਨ ਲੱਖ ਰੁਪਈਆ ਡਿਮਾਂਡ ਆ ਦਰਸ਼ਕ ਵੀਰੋ, ਬਾਕੀ ਨੈਗੋਸ਼ੀਏਬਲ ਰੇਟ ਆ, ਬਾਈਆਂ ਨਾਲ ਬੈਠ ਕੇ ਡੀਲ ਕਰ ਲਿਓ ਤੇ ਤੁਹਾਡੇ ਨਾਲ ਹੋ ਜੂ। P B ਜ਼ੀਰੋ ਤਿੰਨ ਕਾਰ ਬਾਜ਼ਾਰ ਵਾਲਿਆਂ ਦਾ ਬਾਈ ਲੰਮੀ ਰੇਸ ਦੇ ਘੋੜਿਆਂ 'ਚ ਨਾਮ ਆਉਂਦਾਗਾ। ਬਹੁਤ ਸੋਹਣੀਆਂ ਗੱਡੀਆਂ ਲਿਆਉਂਦੇ ਆ, ਜਿਹਨਾਂ ਨੂੰ ਰੇਟ ਹੁੰਦੇ ਆ ਬਾਈਆਂ ਦੇ। ਤੇ ਬਾਕੀ ਬਾਈ ਇੰਨਾ ਗਿਫਟ ਤਾਂ ਕੋਈ ਦਿੰਦਾ ਨਹੀਂਗਾ, ਠੀਕ ਹੈ। ਜਿਹੜਾ ਮੰਨ ਲਾ ਗੱਡੀ ਲੈ ਕੇ ਜਾਓ ਇੱਥੋਂ ਆਪਣੀ ਵੀਡੀਓ ਥਰੂ, ਉਹਨਾਂ ਨੂੰ ਇੱਕ ਟੈਂਕੀ ਤੇਲ ਦੀ, ਚਾਹੇ ਡੀਜ਼ਲ ਆ ਚਾਹੇ ਪੈਟਰੋਲ ਆ ਗੱਡੀ, ਤੇ ਇੱਕ ਗਿਫਟ ਆ ਲਿਜਾਣ ਵਾਲੇ ਨੂੰ। ਤੇ ਜਿਹੜਾ ਬਾਈ ਵੀਡੀਓ ਨੂੰ ਦੱਬ ਕੇ ਕਰੂ ਸ਼ੇਅਰ, ਤੇ ਪਹਿਲਾਂ ਮੈਸੇਜ ਆਇਆ ਸੀ ਬਾਈ, ਕਹਿੰਦੇ ਵੀ ਸ਼ੇਅਰ ਕਰਨ ਵਾਲਿਆਂ ਨੂੰ ਕੀ ਗਿਫਟ? ਬਾਈ ਸ਼ੇਅਰ ਕਰਨ ਵਾਲਿਆਂ ਨੂੰ ਵੀ ਗਿਫਟ ਮਿਲੂਗਾ ਇੱਥੇ। ਜਿਹੜਾ ਮੰਨ ਲਾ ਪੰਜ ਸੌ ਬੰਦੇ ਨੂੰ ਵੀਡੀਓ ਸ਼ੇਅਰ ਕਰਦਾਗਾ, ਉਹਨੂੰ ਵੀ ਬਾਈ ਗਿਫਟ ਆ। ਤੇ ਬਾਈਆਂ ਦਾ ਨੰਬਰ ਹੈਗਾ ਸਕਰੀਨ ਦੇ ਉੱਪਰ, ਸੰਪਰਕ ਕਰ ਲਿਓ। ਅੱਛਾ ਬਾਈ ਜੀ, ਇਹ ਤੋਂ ਬਾਅਦ ਜੀ?
ਦੋ ਹਜ਼ਾਰ ਨੌ ਮਾਡਲ ਆ, ਅਲਟੋ ਆਈ, ਐਲ ਐਕਸ ਆਈ ਆ, ਪਹਿਲੇ ਨਾਮ ਦੀ ਆ ਸਰ।
ਠੀਕ ਹੈ ਜੀ।
ਸਤਵੰਜਾ ਹਜ਼ਾਰ ਕਿਲੋਮੀਟਰ ਚੱਲੀ ਆ, ਤਿੰਨ ਟਾਇਰ ਨਾਲ ਦੇ ਆ ਜੀ, ਦੋ ਨਵੇਂ ਆ, ਦੋ ਨਵੇਂ ਆ ਜੀ, ਤਿੰਨ ਟਾਇਰ ਨਾਲ ਦੇ ਆ।
ਟਾਇਰ ਬਿਲਕੁਲ ਨਵੇਂ, ਦੋ ਟਾਇਰ ਨਵੇਂ ਹੈ ਜੀ। ਗੱਡੀ ਬਾਈ ਰੰਗ ਪੇਂਟ ਦੀ ਓਰੀਜਨਲ ਹੀ ਲੱਗਦੀ ਆ, ਸੌ ਪਰਸੈਂਟ।
ਰੀਜਨਲ, ਸਾਰੀ ਰੀਜਨਲ ਪੇਂਟ ਦੀ ਕਾਰ ਆ ਜੀ, ਸੀਟ ਕਵਰ ਨਵੇਂ ਹੈਗਾ।
ਸੀਟ ਕਵਰ ਨਵੇਂ ਚੜੇ ਵੇ ਦਰਸ਼ਕ ਵੀਰੋ, ਇੰਟੀਰੀਅਰ ਵਜੋਂ ਵੀ ਗੱਡੀ ਸੋਹਣੀ ਹੈ। ਏਸੀ ਹੀਟਰ ਬਾਈ ਓਕੇ ਆ?
ਓਕੇ ਹੈ ਜੀ, ਓਕੇ।
ਕਿੰਨਵੇਂ ਨਾਂ ਦੀ ਹੈ ਜੀ?
ਪਹਿਲੇ ਨਾਂ ਦੀ ਹੈ, ਐਨ ਓ ਸੀ ਸਿੱਧੀ ਦਵਾਂਗੇ ਤੁਹਾਡੇ ਨਾਮ।
ਪਹਿਲੇ ਨਾਂ ਦੀ ਆ। ਠੀਕ ਹੈ ਜੀ। ਐਨਓਸੀ ਵੀ ਦਰਸ਼ਕ ਵੀਰੋ ਕਟਾ ਕੇ ਦੇਣਗੇ। ਡਿਮਾਂਡ ਬਾਈ ਜੀ, ਪਿਓਰ ਪੈਟਰੋਲ ਦੀ ਗੱਡੀ ਹੈ ਜੀ।
ਡੇਢ ਲੱਖ ਰੁਪਏ ਦੀ ਡਿਮਾਂਡ ਆ ਜੀ, ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦੀ ਕਾਰ ਲਈ।
ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦੀ ਕਾਰ ਤੁਹਾਨੂੰ ਮਿਲ ਜੂ ਦਰਸ਼ਕ ਵੀਰੋ। ਇਸ ਤੋਂ ਬਾਅਦ ਬਾਈ?
ਅਟਿਓਸ ਆ ਜੀ, ਦੋ ਹਜ਼ਾਰ ਸੋਲਾਂ ਮਾਡਲ ਆ, ਪੰਜਾਬ ਨੰਬਰ, ਪਹਿਲੇ ਨਾਮ ਦੀ, ਅਠੱਤਰ ਹਜ਼ਾਰ ਚੱਲੀ ਦੀ, ਬੰਪਰ ਟੂ ਬੰਪਰ ਦੀ ਗਾਰੰਟੀ, ਬਠਿੰਡੇ ਦਾ ਜੀ।
ਠੀਕ ਹੈ ਜੀ। ਕਿੱਥੋਂ ਦਾ ਨੰਬਰ ਹੈ ਜੀ ਪੰਜਾਬ ਦਾ ਇਹਦਾ ਜੀ? ਬਠਿੰਡੇ ਦਾ ਬਾਈ, ਬਠਿੰਡਾ ਨੰਬਰ ਦੀਆਂ ਗੱਡੀਆਂ।
ਟਾਇਰ ਵਾਲੇ ਜਮਾਂ ਨਵੇਂ ਪਵਾਏ ਹੋਏ ਆ, ਬੀਡੀ ਮਾਡਲ ਆ ਜੀ, ਟੌਪ ਵਾਲਾ।
ਠੀਕ ਹੈ ਬਾਈ ਜੀ। ਟਾਇਰ ਤੇ ਲਾਏ ਬਿਲਕੁਲ ਨਵੇਂ ਹੈਗੇ। ਤੇ ਆਪਣਾ ਕੋਈ ਗੱਲ ਨਹੀਂ ਗੁਰਪ੍ਰੀਤ ਵੀਰੇ, ਮਾੜਾ ਥੋੜੇ ਨੂੰ ਪਰੇ ਹੋ ਜਾਓ, ਤਾਂ ਦਿਖਾ ਦਿੰਦੇ ਅੰਦਰੋਂ। ਆ ਲਓ ਵੀਰੇ, ਇੰਟੀਰੀਅਰ ਤੇ ਸੀਟ ਕਵਰਾਂ ਤੇ ਮਰਾ ਦਿਓ ਨਿਗਾਹ। ਸੋਹਣੀ ਗੱਡੀ ਆ, ਇੰਟੀਰੀਅਰ ਵਜੇ ਵੀ ਪੂਰੀ ਘੈਂਟ ਆ ਗੱਡੀ ਤੇ ਸੀਟ ਕਵਰ ਬਹੁਤ ਸੋਹਣੇ ਹੈਗੇ, ਬਹੁਤ ਵਧੀਆ ਜੈਨੂਅਨ ਜਿਹੇ ਰੇਟ ਆ ਬਾਈਆਂ ਦੇ ਤੇ ਸੋਹਣੀਆਂ ਸੋਹਣੀਆਂ ਗੱਡੀਆਂ ਹੀ ਆ। ਤੇ ਦਰਸ਼ਕ ਵੀਰਾਂ ਨੂੰ ਬੇਨਤੀ ਆ, ਸੰਪਰਕ ਕਰ ਲਿਓ ਤੇ ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ। ਰੇਟ ਬਾਈ ਇਹਦਾ ਗੱਡੀ ਦਾ?
ਪੰਜ ਲੱਖ ਸੱਤਰ ਹਜ਼ਾਰ ਰੁਪਏ ਦੀ ਡਿਮਾਂਡ ਹੈ ਜੀ, ਸਾਢੇ ਪੰਜ ਦੀ ਕਰ ਲਓ।
ਕਿਹੜਾ ਮਾਡਲ ਹੈ ਜੀ?
ਦੋ ਹਜ਼ਾਰ ਸੋਲਾਂ ਹੀ, ਟੌਪ ਵਾਲਾ ਬੀਡੀ।
ਦੋ ਹਜ਼ਾਰ ਸੋਲਾਂ ਮਾਡਲ ਆ, ਟੌਪ ਵਾਲਾ ਬੀਡੀ, ਪੰਜ ਲੱਖ ਪੰਜ ਲੱਖ ਸੱਤਰ ਹਜ਼ਾਰ ਰੁਪਏ ਦਾ ਡਿਮਾਂਡ ਆ ਬਾਈ, ਮੌਕੇ ਤੇ ਨੈਗੋਸ਼ੀਏਬਲ ਰੇਟ ਆ, ਹੋ ਜਾਊਗਾ।
ਹਾਂ, ਸੱਤਰ ਹਜ਼ਾਰ ਜੀ ਡਿਮਾਂਡ ਹੈ। ਹਾਂਜੀ,
ਇਹ ਦੂਜਾ ਗੱਡੀ ਬਈ ਆ ਗਈ ਆ ਮਰੂਤੀ ਸੁਜ਼ੂਕੀ ਦਾ ਪ੍ਰੋਡਕਟ। ਇਹਦੇ ਬਈ ਟਾਇਰ ਬਿਲਕੁਲ ਨਵੀਂ ਆ ਗਣੇ।
ਰਿਟਜ ਹੈ ਜੀ, ਜਮਾ ਨਵੇਂ ਟਾਇਰ ਆ ਸਰ, ਦੋ ਹਜ਼ਾਰ ਸੋਲਾਂ ਮਾਡਲ ਰਿਟਜ ਆ, ਸੀ ਐਨ ਜੀ ਔਨ ਪੇਪਰ ਹੈਗੀ, ਪਹਿਲੇ ਨਾਮ ਦੀ ਆ, ਦਿੱਲੀ ਨੰਬਰ ਦੀ ਆ, ਐਨ ਓ ਸੀ ਸਿੱਧੀ ਤੁਹਾਡੇ ਨਾਮ ਦੀ ਮਿਲੂਗੀ,
ਠੀਕ ਹੈ ਜੀ। ਫਸਟ ਨਾਮ। ਠੀਕ ਹੈ ਜੀ। ਜਿਹੜਾ ਵੀ ਆਉਂਦਾ ਐਨਓਸੀ ਉਹਨਾਂ ਦੇ ਨਾਂ ਦੀ।
ਐਨ ਓ ਸੀ ਉਹਨਾਂ ਦੇ ਨਾਮ ਦੀ।
ਇੰਟੀਰੀਅਰ ਤੇ ਬਈ ਸੀਟ ਕਵਰ ਤੇ ਨਿਗਾਹ ਮਰਾ ਦਿਓ। ਇੰਟੀਰੀਅਰ ਵਜੋਂ ਗੱਡੀ ਸੋਹਣੀ ਹੈ, ਮੈਟ ਸੋਹਣੇ ਆ, ਟੱਚ ਸਕਰੀਨ ਵਾਲਾ ਮਿਊਜ਼ਿਕ ਸਿਸਟਮ ਆ, ਸੀਟ ਕਵਰ ਪੂਰੇ ਸੋਹਣੇ ਪਏ ਹੋਏ ਹੈਗੇ। ਓਕੇ ਗੱਡੀ ਆ ਬਈ।
ਤੇ ਦਰਸ਼ਕ ਵੀਰਾਂ ਨੂੰ ਬੇਨਤੀ ਹੈ, ਸੰਪਰਕ ਕਰ ਲਿਓ ਬਾਈਆਂ ਨਾਲ। ਤੇ ਟਾਇਰ ਬਾਈ ਸਾਰੇ ਚਾਰੇ ਟਾਇਰ ਬਾਈ?
ਚਾਰੇ ਟਾਇਰ ਨਵੇਂ ਆ ਜੀ।
ਬਿਲਕੁਲ ਨਵੇਂ ਟਾਇਰ ਆ ਬਾਈ। ਕਿਹੜਾ ਮਾਡਲ ਹੈ ਸਰ ਜੀ?
ਬਿੱਲ ਨਾਲ ਮਿਲੂ। ਦੋ ਹਜ਼ਾਰ ਸੋਲਾਂ ਮਾਡਲ ਆ ਜੀ, L X I।
Diesel, petrol?
Petrol ਦੀ, ਨਾਲ C N G ਲੱਗੀ ਹੋਈ ਹੈ, ਆਲ paper ਹੈ।
Petrol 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 plus C N G, paper work ਬਾਈ ਸਾਰਾ ਕੰਪਲੀਟ ਮਿਲਦਾ, ਓਕੇ ਹੈਗਾ। ਤੇ ਬਾਈਆਂ ਨਾਲ ਕਰ ਲਿਓ ਸੰਪਰਕ। ਰੇਟ ਬਾਈ ਜੀ ਰਹਿ ਗਿਆ ਤੇ ਰੇਟ ਦੱਸੋ ਜੀ।
ਰੇਟ ਇਹਦਾ ਦੋ ਲੱਖ ਸੱਤਰ ਹਜ਼ਾਰ ਰੁਪਏ ਜੀ, ਨੰਬਰ ਲਵਾ ਕੇ ਤੁਹਾਡੇ ਨਾਮ ਦਾ।
ਨੰਬਰ ਬਾਈ ਲਵਾ ਕੇ ਦੇਣਗੇ ਤੇ ਦੋ ਲੱਖ ਸੱਤਰ ਹਜ਼ਾਰ ਰੁਪਏ ਦੀ ਗੱਡੀ ਡਿਮਾਂਡ ਹੈ ਜੀ।
ਸੱਤਰ ਹਜ਼ਾਰ ਰੁਪਏ ਜੀ, ਦੋ ਹਜ਼ਾਰ ਸੋਲਾਂ ਮਾਡਲ। ਨਹੀਂ ਦੇਣੇ ਜੀ, ਦੇਣਾ।
ਦੇਣੀ ਹੈ ਦੋ ਲੱਖ ਸੱਤਰ ਹਜ਼ਾਰ ਰੁਪਏ ਦੀ ਗੱਡੀ ਬਾਈ ਦੇਣੀ ਹੈ, ਨੰਬਰ ਲਵਾ ਕੇ ਦੇਣਗੇ ਬਾਈ।
ਹਾਂਜੀ, ਇੱਕ ਸਾਲ ਦਾ ਬੀਮਾ ਨਾਲ।
ਬੀਮਾ ਬਾਈ ਮਿਲੂਗਾ, ਪੋਲਿਊਸ਼ਨ ਵੀ ਮਿਲੂਗਾ। ਹੋਰ ਦੱਸੋ ਬਾਈ ਜੀ, ਬੀਮਾ ਪੋਲਿਊਸ਼ਨ ਫ੍ਰੀ ਤੁਹਾਨੂੰ। ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। P B zero ਤਿੰਨ Bathinda car bazar. ਤੇ ਬਾਈ ਜੀ ਆਪਣਾ ਕਿਹੜਾ ਰੋਡ ਪੈ ਜਾਂਦਾ ਜੀ ਇਹ?
ਆਪਣਾ ਨਾਰਥ ਸਟੇਟ ਵਾਲੀ ਰੋਡ ਆ ਜੀ, ਡਾਕਟਰ ਗਗਨ ਵਾਲੀ ਰੋਡ ਵੱਜਦੀ ਹੈ ਬਠਿੰਡੇ।
ਡਾਕਟਰ ਗਗਨ ਵਾਲੀ ਰੋਡ, ਠੀਕ ਹੈ ਜੀ।
ਹਾਂ, ਇਹਦੇ ਤੇ ਪੈਟਰੋਲ ਪੰਪ ਦੇ ਬਿਲਕੁਲ ਆਪੋਜ਼ਿਟ ਸਾਈਡ ਆ P B zero ਤਿੰਨ ਕਾਰ ਪੁਆਇੰਟ
ਪੈਟਰੋਲ ਪੰਪ ਦੇ ਬਿਲਕੁਲ ਸਾਹਮਣੇ P B ਜ਼ੀਰੋ ਤਿੰਨ ਕਾਰ ਬਾਜ਼ਾਰ।
ਸਾਹਮਣੇ ਹੈ ਕਾਰ ਬਾਜ਼ਾਰ।
ਠੀਕ ਹੈ ਜੀ, ਧੰਨਵਾਦ।